ਮੈਂ ਬੀਬੀ ਦੇ ਪਾਪੇ
ਇਹਨੇ ਐਡਾ ਵੱਡਾ ਕੰਮ ਕੀਤਾ ਤੇ ਤੂੰ ਕੁਛ ਨਹੀਂ ਕਿਹਾ ਇਹਨੂੰ? ਹੈਂ, ਕੱਲ ਨੂੰ ਤੁਹਾਡੇ ਘਰ ਨਹੀਂ ਨਵਾਂ ਆਉਣੀਆਂ।
ਭੈਣ, ਝੰਬੀ ਤੇ ਮੈਂ ਘਰ ਵੀ ਬਥੇਰੀ ਆ, ਪਰ ਉਹ ਗੱਲ ਕਿਸੇ ਨੇ ਮੰਨਣੀ ਨਹੀਂ। ਜੇ ਹਾਂ ਗੱਲ ਆ ਨਾ ਤੇ ਲਿਆ ਫੜ, ਮੇਰਾ ਝੰਬਾ ਲਾ ਹੀ ਦੇਣਾ ਇਹਦਾ ਮੈਂ, ਲਾ ਹੀ ਦੇਣਾ ਇਹਦਾ ਮੈਂ,
ਹਾਏ ਵੇ ਹਾਏ,
ਵੱਜਣ ਦੇ ਚਾਰ ਇਹਦੇ।
ਮਾਰ ਹੀ ਦੇਣਾ ਮੈਨੂੰ ਜਾਨੋਂ ਫਿਰ, ਹੋਰ ਕੀ ਆ।
ਜਿੱਡੀ ਲੰਮੀ ਐਡੀ ਇਹਦੀ ਜ਼ੁਬਾਨ ਵਾ ਨਾ, ਇਹਦੀ ਤਾਂ ਮਹੀਨੇ 'ਚ ਦੋ ਵਾਰੀ ਪਰੇਡ ਕਰਿਆ ਕਰ ਤੇ ਇਹਨੇ ਫੇਰ
ਪਿੱਛੇ ਹੋ ਜਾ। ਇਹਨੂੰ ਮੈਂ
ਦੀਦੀ ਆ ਇਹਨੂੰ ਕੱਲ ਦਾ ਸਮਝਾਉਣ ਡਿਆ ਵਾਂ ਵੀ ਨਾ ਕਲਾਮਕਾਰੀ ਨਹੀਂ ਹੋ ਗਈਆਂ, ਗਲਤੀਆਂ ਸਾਡੇ ਕੋਲੋਂ ਹੋ ਗਈਆਂ, ਹੁਣ ਮਾਫੀ ਦੇ ਦਿਓ ਸਾਨੂੰ।
ਸੂਤਰ ਆਉਣਾ ਹੀ ਓ।
ਹਾਏ, ਮੈਂ ਮਰ ਗਈ।
ਹੁਣ ਦੱਸੋ ਅਸੀਂ ਦੁੱਧ ਧੋਤੇ ਬਣ ਕੇ ਦਿਖਾ ਦਈਏ?
ਹਟਦੀ ਨਹੀਂ, ਛਿੱਤਰ ਖਾਦੇ ਬਿਨਾਂ ਇਹ ਵੀ ਚੁੱਪ ਨਹੀਂ ਕਰਦੀ।
ਆਪਣਾ ਪੱਗ ਤੇ ਹਰ ਕੋਈ ਰੱਖ ਦਿੰਦਾ, ਠੀਕ ਮੰਨਦੇ ਆ ਗਲਤੀਆਂ ਹੋਈਆਂ। ਬੀਬੀ ਭਾਪੇ ਨੂੰ ਵੀ ਪੁੱਛਿਆ ਜੇ ਆਪ ਇਹ ਕਿੱਦਾਂ ਦੀਆਂ ਗੱਲਾਂ ਕਰਦੇ ਆ।
ਹਾਏ, ਉਹ ਅਜੇ ਵੀ ਨਹੀਂ ਬੋਲਣੋਂ ਹਟਦੀ। ਵੇਖੋ ਖਾ ਕੇ ਇਹੋ ਜਿਹੇ ਬੰਦੇ ਦਾ ਤੇ ਕੋਈ ਹੱਲ ਨਹੀਂ ਹੈ।
ਨੀ ਭੈਣਾ, ਅੰਦਰ ਕਰ ਲੈ ਜ਼ਬਾਨ।
ਮੇਰੇ ਹੁੰਦਿਆਂ ਨਹੀਂ ਹਟਣ ਡਈ ਤੇ ਪਿੱਛੋਂ ਤੁਹਾਡੇ ਨਾਲ ਕੀ ਕਰਦੀ ਹੋਊਗੀ?
ਇਹ ਤਾਂ ਪੁੱਤ ਢੀਠ ਮਿੱਟੀ ਦੀ ਬਣੀ ਆ, ਇਹਨੂੰ ਨਹੀਂ ਮਾਸਾ ਵੀ ਲੱਗਣੀ, ਭਾਵੇਂ ਜੋ ਮਰਜ਼ੀ ਹੋ ਜੇ।
ਭੈਣ,
ਏਦਾਂ ਮਾਂ ਪਿਓ ਸਾਦੇ ਤੇ ਗਾੜੀ ਲਾ ਛੇ ਮਹੀਨੇ, ਵੇਖੀ ਕਿਦਾਂ ਅਕਲ ਟਿਕਾਣੇ ਆਉਂਦੀ ਇਹਦੀ।
ਮੇਰੀ ਗੱਲ ਸੁਣ ਭੈਣ, ਅਸੀਂ ਆਪਣੀ ਗਲਤੀ ਮੰਨਣ ਡੇ ਆ ਨਾ। ਜੇ ਅੱਜ ਤੋਂ ਬਾਅਦ ਇਹ ਕੁਛ ਕਹਿ ਦੂਗੀ ਨਾ ਬੀਬੀ ਭਾਪੇ ਨੂੰ ਤੇ ਮੈਂ ਇੱਥੇ ਬੈਠਾ। ਬਹੁਤ ਗਲਤੀਆਂ ਕਰ ਲਈਆਂ, ਬਸ ਹੁਣ ਅਸੀਂ ਬੀਬੀ ਭਾਪੇ ਦੀ ਸੇਵਾ ਕਰਨੀ ਚਾਹੁੰਦੇ ਆ। ਮੈਂ ਨਹੀਂ ਚਾਹੁੰਦਾ ਹੁਣ ਪਹਿਲਾਂ ਵਾਂਗ ਸਾਡੇ ਘਰ ਕੁੱਤ ਕਲੇਸ਼ ਰਵੇ। ਜੇ ਦੰਦ ਤੋਂ ਦੰਦ ਚੁੱਕੂਗੀ ਨਾ, ਕੁਛ ਕਹੂਗੀ ਬੀਬੀ ਭਾਪੇ ਨੂੰ, ਵੇਖੀ ਮੈਂ ਇਹਦੇ ਬੱਤੀ ਦੇ ਬੱਤੀ ਦੰਦ ਕਿੱਦਾਂ ਬਾਹਰ ਕੱਢਦਾ।
ਪਾਪਾ ਜੀ, ਗਲਤੀ ਹੋ ਗਈ ਮੇਥੋਂ, ਬੀਬੀ ਮਾਫ ਕਰ ਦਿਓ ਮੈਨੂੰ।